ਪੈਰਾਮੈਡੀਕਲ ਕਾਮੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਾਨ ਸਰਕਾਰ ਹਾਏ ਹਾਏ! ਮਾਨ ਸਰਕਾਰ ਹਾਏ ਹਾਏ! ਡਾਕਟਰ ਨੂੰ ਸਿਕਿਉਰਿਟੀ ਦੇ ਨਾ ਸਕੇ ਜੋ ਸਰਕਾਰ ਨਿਕੰਮੀ ਹੈ।
ਹੁਸ਼ਿਆਰਪੁਰ ਵਿਖੇ ਡਾਕਟਰ ਸੁਨੀਲ ਭਗਤ ਐਸਐਮਓ ਤੇ ਏਐਸਆਈ ਹਸਪਤਾਲ ਹੁਸ਼ਿਆਰਪੁਰ ਤੇ ਹੋਏ ਹਮਲੇ ਨੂੰ ਮੁੱਦਿਆਂ ਨੂੰ ਲੈ ਕੇ ਅੱਜ ਪੀਸੀਐਮਐਸ ਤੇ ਸਿਹਤ ਕਰਮਚਾਰੀ ਵੱਲੋਂ ਸਿਵਲ ਹਸਪਤਾਲ ਫਿਰੋਜ਼ਪੁਰ ਵਿਖੇ 2 ਘੰਟੇ ਦਾ ਕੰਮ ਬੰਦ ਕਰਕੇ ਰੋਸ ਰੈਲੀ ਕੀਤੀ ਗਈ। ਪੀਸੀਐਮਐਸ ਜ਼ਿਲ੍ਹਾ ਪ੍ਰਧਾਨ ਡਾਕਟਰ ਜਤਿੰਦਰ ਕੋਛੜ ਨੇ ਦੱਸਿਆ ਕਿ ਅੱਜ ਪੂਰੇ ਪੰਜਾਬ ਵਿੱਚ ਡਾਕਟਰ ਸੁਨੀਲ ਤੇ ਹੋਏ ਹਮਲੇ ਦੇ ਸਬੰਧ ਵਿੱਚ 2 ਘੰਟੇ ਦਾ ਕੰਮ ਬੰਦ ਕੀਤਾ ਗਿਆ ਹੈ ਤੇ ਇਸ ਸਬੰਧ ਵਿੱਚ ਕੱਲ੍ਹ ਹੋਈ ਸਿਹਤ ਮੰਤਰੀ ਨਾਲ ਮੀਟਿੰਗ ਵਿੱਚ ਜਥੇਬੰਦੀ ਨੂੰ ਸਰਕਾਰ ਨੇ ਵਿਸ਼ਵਾਸ ਦਿਵਾਇਆ ਹੈ ਕਿ ਡਾਕਟਰ ਸੁਨੀਲ ਭਗਤ ਦਾ ਸਾਰਾ ਖਰਚਾ ਸਰਕਾਰ ਵੱਲੋਂ ਕੀਤਾ ਜਾਏਗਾ ਅਤੇ ਡਾਕਟਰ ਸੁਨੀਲ ਭਗਤ ਦੇ ਪਰਿਵਾਰ ਨੂੰ ਲੁਧਿਆਣਾ ਵਿਖੇ ਠਹਿਰਨ ਦਾ ਪ੍ਰਬੰਧ ਵੀ ਕੀਤਾ ਜਾਏਗਾ। ਇਸ ਸੰਬੰਧੀ ਸਿਵਲ ਸਰਜਨ ਤੇ ਡਿਪਟੀ ਡਾਕਟਰ ਦੇ ਪੱਧਰ ਤੇ ਸ਼ਿਕਾਇਤ ਨਿਵਾਰਨ ਕਮੇਟੀ ਦੀ ਸਥਾਪਨਾ ਕੀਤੀ ਜਾਏਗੀ। ਭਵਿੱਖ ਵਿੱਚ ਅਜਿਹੀ ਘਟਨਾ ਨਾ ਵਾਪਰੇ, ਇਸ ਸੰਬੰਧੀ ਸੰਸਥਾ ਦਾ ਮੁਖੀ ਐਫਆਈਆਰ ਦਰਜ ਕਰਵਾਉਣ ਲਈ ਜ਼ਿੰਮੇਵਾਰ ਹੋਏਗਾ। ਉਹਨਾਂ ਦੱਸਿਆ ਕਿ ਨੈਤਿਕਤਾ ਦੇ ਆਧਾਰ ਤੇ ਕੋਈ ਵੀ ਵਿਅਕਤੀ ਨੂੰ ਵੀਡੀਓਗ੍ਰਾਫੀ ਕਰਨ ਦਾ ਅਧਿਕਾਰ ਨਹੀਂ ਹੈ। ਉਹਨਾਂ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ 600 ਮੈਡੀਕਲ ਅਫਸਰ ਅਤੇ 1200 ਪੈਰਾ ਮੈਡੀਕਲ ਸਟਾਫ ਦੀ ਜਲਦੀ ਤੋਂ ਜਲਦੀ ਭਰਤੀ ਕੀਤੀ ਜਾਏਗੀ, ਤਾਂ ਜੋ ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ ਜਾ ਸਕਣ। ਇਸ ਸਬੰਧੀ ਵਿੱਚ ਪੈਰਾ ਮੈਡੀਕਲ ਸਿਹਤ ਕਰਮਚਾਰੀ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੁਧੀਰ ਅੰਗਰ ਜੈਂਡਰ ਦੀ ਅਗਵਾਈ ਵਿੱਚ ਪੈਰਾ ਮੈਡੀਕਲ ਸਿਹਤ ਕਰਮਚਾਰੀ ਦੇ ਸਾਰੇ ਸਾਥੀਆਂ ਨੇ ਆਪਣਾ ਕੰਮ ਬੰਦ ਕਰਕੇ ਪੂਰਾ ਸਹਿਯੋਗ ਦਿੱਤਾ ਗਿਆ।
ਜੀ ਸਰ।
ਪਿਛਲੇ ਹਫਤੇ ਡਾਕਟਰ ਸੁਨੀਲ ਭਗਤ ਐਸਐਮਓ ਈਐਸਆਈ ਨਾਲ ਬਹੁਤ ਮਾੜਾ ਦੁਰਵਿਵਹਾਰ ਕੀਤਾ ਇੱਕ ਮਰੀਜ਼ ਨੇ। ਉਹਨਾਂ ਨੇ ਉਹਨਾਂ ਹੱਥਾਪਾਈ ਕੀਤੀ ਦਾ ਧੱਕਾ ਦਿੱਤਾ, ਜਿਸ ਸਿੱਟੇ ਉਹ ਡਿੱਗ ਪਏ। ਉਹਨਾਂ ਦੇ ਬ੍ਰੇਨ ਹੈਮਰੇਜ ਹੋਈ ਹੈ, ਪਲੱਸ ਹਾਰਟ ਅਟੈਕ ਹੋ ਗਿਆ ਤੇ ਉਹ ਇਸ ਵੈਂਟੀਲੇਟਰ ਤੇ ਡੀਐਮਸੀ ਲੁਧਿਆਣਾ ਦਾਖਲ ਨੇ ਤੇ ਕਾਫੀ ਸੀਰੀਅਸ ਹਾਲਤ ਵਿੱਚ ਨੇ। ਤੇ ਉਸ ਸੋਲੀਡੈਰਿਟੀ ਵਿੱਚ ਉਹਨਾਂ ਦੀ ਅਸੀਂ ਅੱਜ 2 ਘੰਟੇ ਦੀ ਹੜਤਾਲ ਕੀਤੀ ਹੈ। ਤੇ ਸਾਡੀ ਬਸ ਇਹੀ ਮੰਗ ਹੈਗੀ ਹੈ ਸਰਕਾਰ ਤੋਂ ਕਿ ਸਾਡੇ ਸਿਹਤ ਕਰਮੀ ਬਹੁਤ ਡੇਂਜਰਸ ਹਾਲਾਤਾਂ ਵਿੱਚ ਰਾਤ ਨੂੰ ਨਾਈਟ ਡਿਊਟੀ ਵਗੈਰਾ ਅੱਗੇ ਪਿੱਛੇ ਵੀ ਕਰਦੇ ਆ, ਪੇਸ਼ੈਂਟਸ ਬਹੁਤ ਜ਼ਿਆਦਾ ਆਉਂਦੇ ਆ ਤੇ ਅਸੀਂ ਬਹੁਤ ਜ਼ਿਆਦਾ ਸਿਕਿਉਰਿਟੀ ਦੀ ਘਾਟ ਹੈ ਸਾਨੂੰ, ਤੇ ਉਹੀ ਅਸੀਂ ਡਿਮਾਂਡ ਕਰਦੇ ਕਿ ਰਾਉਂਡ the clock security ਹੋਵੇ।
ਕੀ ਕਾਰਨ ਦੀ ਵਜ੍ਹਾ ਪ੍ਰੋਟੈਸਟ ਕੀਤਾ ਹੈ ਤੇ ਮੰਗ ਕੀ ਹੈ ਤੁਹਾਡੀ?
ਮੈਂ ਰਾਮ ਪ੍ਰਸਾਦ, ਜ਼ਿਲ੍ਹਾ ਪ੍ਰਧਾਨ ਸਬਆਰਡੀਨੇਟ ਫੈਡਰੇਸ਼ਨ, ਮੁੱਖ ਸਲਾਹਕਾਰ ਪੈਰਾਮੈਡੀਕਲ ਯੂਨੀਅਨ, ਜ਼ਿਲ੍ਹਾ ਪ੍ਰਧਾਨ ਕਲਾਸ 4 ਯੂਨੀਅਨ। ਅਸੀਂ ਇੱਥੇ ਅੱਜ 2 ਘੰਟੇ ਦੀ ਜਿਹੜੀ ਹੜਤਾਲ ਕੀਤੀ ਹੈ, ਇਹ ਹੁਸ਼ਿਆਰਪੁਰ ਦੇ ਐਸਐਮਓ ਸਾਹਿਬ ਨਾਲ ਜਿਹੜਾ ਧੱਕਾ ਹੋਇਆ, ਕੁੱਟਮਾਰ ਹੋਈ ਏ, ਉਹ ਸੀਰੀਅਸ ਹਾਲਾਤ ਦੇ ਵਿੱਚ ਲੁਧਿਆਣੇ ਦਾਖਲ ਨੇ। ਇੱਥੋਂ ਪੰਜਾਬ ਸਰਕਾਰ ਜਿਹੜੀ ਏ, ਇਹ ਝੂਠੇ ਵਾਅਦੇ ਕਰਕੇ ਜਿਹੜੀ ਸੱਤਾ ਵਿੱਚ ਆਈ ਏ, ਇਹਨਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਹੋਰ ਤਾਂ ਵਾਅਦੇ ਸਾਡੇ ਪੂਰੇ ਨਹੀਂ ਕੀਤੇ ਕੋਈ, ਪਰ ਜਿਹੜੀ ਸਿਕਿਉਰਿਟੀ ਦੇ ਜੋ ਵਾਅਦਾ ਅਸੀਂ ਮੰਗਦੇ ਹਾਂ, ਇੱਥੇ ਸਿਕਿਉਰਿਟੀ ਗਾਰਡਾਂ ਦੀ ਤਾਇਨਾਤੀ ਜਿਹੜੀ ਕੀਤੀ ਜਾਵੇ, ਜਿਹਦੇ ਨਾਲ ਕਿ ਜਿਹੜਾ ਪੈਰਾਮੈਡੀਕਲ ਕੰਮ ਆ, ਉਹ ਜਿਹੜਾ ਆਪਣੇ ਨਿਡਰ ਹੋ ਕੇ ਜਿਹੜੀ ਜਨਤਾ ਦੀ ਸੇਵਾ ਕਰ ਸਕੇ। ਇੱਥੋਂ ਅਸੀਂ ਮੰਗ ਕਰ ਰਹੇ ਹਾਂ ਕਿ ਇੱਥੇ ਸਿਵਲ ਹਸਪਤਾਲ ਦੇ ਵਿੱਚ ਸਿਰਫ ਤਿੰਨ ਸਿਕਿਉਰਿਟੀ ਗਾਰਡ ਨੇ, ਜਦ ਕਿ ਵੇਖ ਲਓ ਪੈਰਾਮੈਡੀਕਲ ਸਟਾਫ, ਡਾਕਟਰ ਸਾਹਿਬਾਨ ਕਿੰਨੇ ਨੇ ਤੇ ਪਬਲਿਕ ਗਲ ਪੈਂਦੀ ਏ। ਕੰਮ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਤੁਸੀਂ ਦੇਖ ਹੀ ਲਓ, ਆਪ ਹੀ ਮੀਡੀਆ ਵਾਲਿਆਂ ਨੂੰ ਸਾਰਾ ਪਤਾ ਹੈ। ਪਰ ਅਸੀਂ ਸਰਕਾਰ ਜਿਹੜੀ ਹੈ ਬਿਲਕੁਲ ਇਹ ਸਰਕਾਰ ਦੀ ਕੰਨ ਤੇ ਜੂੰ ਨਹੀਂ ਰੇਂਗ ਰਹੀ। ਅਸੀਂ ਬੜੇ ਟਾਈਮ ਦੇ ਵਿੱਚ ਮੁਲਾਜ਼ਮਾਂ ਨਾਲ ਸਾਡੇ ਧੱਕਾ ਹੋ ਰਿਹਾ, ਬਾਰ-ਬਾਰ ਅਸੀਂ ਧਰਨਾ ਮੁਜ਼ਾਹਰਾ ਕਰਕੇ ਉਹਨਾਂ ਤੇ ਕਾਰਵਾਈ ਕਰਾਉਂਦੇ ਆ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸਿਕਿਉਰਿਟੀ ਦਾ ਅਜੇ ਤੱਕ ਪ੍ਰਬੰਧ ਨਹੀਂ ਕੀਤਾ ਗਿਆ। ਪ੍ਰਸ਼ਾਸਨ ਨੂੰ ਇੱਥੋਂ ਅਸੀਂ ਪੈਰਾਮੈਡੀਕਲ ਵੱਲੋਂ ਚੇਤਾਵਨੀ ਦੇਣਾ ਚਾਹੁੰਦੇ ਆ, ਜਲਦ ਤੋਂ ਜਲਦ ਜਿਹੜਾ ਉਸ ਬੰਦੇ, ਉਹਨਾਂ ਸ਼ਰਾਰਤੀ ਅਨਸਰਾਂ, ਜਿਹੜਾ ਐਸਐਮਓ ਸਾਹਿਬ ਨੇ ਸੱਟਾਂ ਲਾਈਆਂ ਜਿਨ੍ਹਾਂ ਨੂੰ, ਉਹਨਾਂ ਤੇ ਪਰਚਾ ਕੀਤਾ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਿਵਲ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਦਾ ਪੁਖਤਾ ਜਿਹੜਾ ਪ੍ਰੋਗਰਾਮ ਜਿਹੜਾ ਉਹ ਪੱਕਾ ਚੌਂਕੀ ਬਿਠਾਈ ਜਾਵੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਐਵੇਂ ਦੀ ਕਾਰਵਾਈ ਸਰਕਾਰ ਨੇ ਨਾ ਕੀਤੀ, ਪੂਰਾ ਹਸਪਤਾਲ ਅਸੀਂ ਜਿਹੜਾ ਪੂਰੇ ਦਿਨ ਲਈ ਬੰਦ ਕਰਾਂਗੇ। ਉਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।